ਹੁਣੇ ਆਇਆ ਬੱਚਾ ਇੱਕ, ਅੰਦਾਜ਼ਨ 10-12 ਸਾਲ ਦਾ ਹੋਏਗਾ, ਇਮਰਾਨ ਖਾਨ ਕਰਕੇ ਨਾਮ ਦੱਸ ਰਿਹਾ ਇਹਦਾ। ਇਕੱਲੇ ਮਦਰ ਹੀ ਨਾਲ ਆਏ, ਬਾਕੀ ਆਂਢੀ ਗੁਆਂਢੀ ਨਾਲ ਆਏ ਆ।
ਕੀ ਦੱਸਿਆ?
ਉਹਨਾਂ ਦੇ ਅਨੁਸਾਰ ਆ ਬੱਚਾ ਛੱਤ 'ਤੇ ਖੇਲ ਰਿਹਾ ਸੀਗਾ ਤੇ ਸਿਰ ਦੇ ਬਲ ਨੀਚੇ ਗਿਰ ਗਿਆ ਗਲਤੀ ਨਾਲ, ਤੇ ਸਾਡੇ ਕੋਲ ਆਇਆ ਤਾਂ ਬਰੋਡ ਡੈਡ ਹੀ ਹੈ। ਬਲੀਡਿੰਗ ਬਹੁਤ ਜ਼ਿਆਦਾ ਹੋ ਚੁੱਕੀ ਸੀ ਪਹਿਲਾਂ ਹੀ।
ਸੱਟ ਕਿੱਥੇ ਲੱਗੀ ਹੈ?
ਸੱਟ ਸਿਰ ਤੇ ਲੱਗੀ ਹੋਈ ਹੈ। ਉਹਨਾਂ ਦੇ ਜਿਨ੍ਹਾਂ ਨੇ ਦੇਖਿਆ, ਉਹਨਾਂ ਦੇ ਅਨੁਸਾਰ ਆ ਸਿਰ ਦੇ ਬਲ ਥੱਲੇ ਗਿਰ ਗਿਆ ਗਲਤੀ ਨਾਲ ਖੇਲਦੇ ਹੋਏ।
ਛੱਤ ਤੋਂ ਗਿਰਿਆ?
ਹਾਂਜੀ।
ਉਮਰ ਕਿੰਨੀ ਦੱਸਦਾ?
ਹਾਂ, 10 ਤੋਂ 12 ਸਾਲ ਉਮਰ ਹੋਏਗੀ।
ਨਾਮ ਕੀ ਬਤਾਇਆ ਆਪਨੇ?
ਇਮਰਾਨ ਖਾਨ ਨਾਮ ਹੈ ਜਿਹਦਾ। ਬਾਕੀ ਸਾਰੀ ਡਿਟੇਲ ਐਕਚੁਅਲ 'ਚ ਇਹਨਾਂ ਦੇ ਘਰਦਿਆਂ ਨੂੰ ਬੁਲਾਇਆ ਅਸੀਂ, ਕਿਉਂਕਿ ਇਕੱਲੇ ਮਦਰ ਇੱਥੇ ਹੈਗੇ, ਉਹ ਬਹੁਤੇ ਦੱਸਣ ਦੀ ਹਾਲਤ 'ਚ ਨਹੀਂ ਹੈਗੇ। ਹੁਣੇ ਆਇਆ ਬੱਚਾ ਇੱਕ, ਅੰਦਾਜ਼ਨ 10-12 ਸਾਲ ਦਾ ਹੋਏਗਾ, ਇਮਰਾਨ ਖਾਨ ਕਰਕੇ ਨਾਮ ਦੱਸ ਰਿਹਾ ਇਹਦਾ। ਇਕੱਲੇ ਮਦਰ ਹੀ ਨਾਲ ਆਏ, ਬਾਕੀ ਆਂਢੀ ਗੁਆਂਢੀ ਨਾਲ ਆਏ ਆ।
ਕੀ ਦੱਸਿਆ?
ਉਹਨਾਂ ਦੇ ਅਨੁਸਾਰ ਆ ਬੱਚਾ ਛੱਤ 'ਤੇ ਖੇਲ ਰਿਹਾ ਸੀਗਾ ਤੇ ਸਿਰ ਦੇ ਬਲ ਨੀਚੇ ਗਿਰ ਗਿਆ ਗਲਤੀ ਨਾਲ, ਤੇ ਸਾਡੇ ਕੋਲ ਆਇਆ ਤਾਂ ਬਰੋਡ ਡੈਡ ਹੀ ਹੈ। ਬਲੀਡਿੰਗ ਬਹੁਤ ਜ਼ਿਆਦਾ ਹੋ ਚੁੱਕੀ ਸੀ ਪਹਿਲਾਂ ਹੀ।
ਸੱਟ ਕਿੱਥੇ ਲੱਗੀ ਹੈ?
ਸੱਟ ਸਿਰ ਤੇ ਲੱਗੀ ਹੋਈ ਹੈ। ਉਹਨਾਂ ਦੇ ਜਿਨ੍ਹਾਂ ਨੇ ਦੇਖਿਆ, ਉਹਨਾਂ ਦੇ ਅਨੁਸਾਰ ਆ ਸਿਰ ਦੇ ਬਲ ਥੱਲੇ ਗਿਰ ਗਿਆ ਗਲਤੀ ਨਾਲ ਖੇਲਦੇ ਹੋਏ।
ਛੱਤ ਤੋਂ ਗਿਰਿਆ?
ਹਾਂਜੀ।
ਉਮਰ ਕਿੰਨੀ ਦੱਸਦਾ?
ਹਾਂ, 10 ਤੋਂ 12 ਸਾਲ ਉਮਰ ਹੋਏਗੀ।
ਨਾਮ ਕੀ ਬਤਾਇਆ ਆਪਨੇ?
ਇਮਰਾਨ ਖਾਨ ਨਾਮ ਹੈ ਜਿਹਦਾ। ਬਾਕੀ ਸਾਰੀ ਡਿਟੇਲ ਐਕਚੁਅਲ 'ਚ ਇਹਨਾਂ ਦੇ ਘਰਦਿਆਂ ਨੂੰ ਬੁਲਾਇਆ ਅਸੀਂ, ਕਿਉਂਕਿ ਇਕੱਲੇ ਮਦਰ ਇੱਥੇ ਹੈਗੇ, ਉਹ ਬਹੁਤੇ ਦੱਸਣ ਦੀ ਹਾਲਤ 'ਚ ਨਹੀਂ ਹੈਗੇ। ਹੁਣੇ ਆਇਆ ਬੱਚਾ ਇੱਕ, ਅੰਦਾਜ਼ਨ 10-12 ਸਾਲ ਦਾ ਹੋਏਗਾ, ਇਮਰਾਨ ਖਾਨ ਕਰਕੇ ਨਾਮ ਦੱਸ ਰਿਹਾ ਇਹਦਾ। ਇਕੱਲੇ ਮਦਰ ਹੀ ਨਾਲ ਆਏ, ਬਾਕੀ ਆਂਢੀ ਗੁਆਂਢੀ ਨਾਲ ਆਏ ਆ।
ਕੀ ਦੱਸਿਆ?
ਉਹਨਾਂ ਦੇ ਅਨੁਸਾਰ ਆ ਬੱਚਾ ਛੱਤ 'ਤੇ ਖੇਲ ਰਿਹਾ ਸੀਗਾ ਤੇ ਸਿਰ ਦੇ ਬਲ ਨੀਚੇ ਗਿਰ ਗਿਆ ਗਲਤੀ ਨਾਲ, ਤੇ ਸਾਡੇ ਕੋਲ ਆਇਆ ਤਾਂ ਬਰੋਡ ਡੈਡ ਹੀ ਹੈ। ਬਲੀਡਿੰਗ ਬਹੁਤ ਜ਼ਿਆਦਾ ਹੋ ਚੁੱਕੀ ਸੀ ਪਹਿਲਾਂ ਹੀ।
ਸੱਟ ਕਿੱਥੇ ਲੱਗੀ ਹੈ?
ਸੱਟ ਸਿਰ ਤੇ ਲੱਗੀ ਹੋਈ ਹੈ। ਉਹਨਾਂ ਦੇ ਜਿਨ੍ਹਾਂ ਨੇ ਦੇਖਿਆ, ਉਹਨਾਂ ਦੇ ਅਨੁਸਾਰ ਆ ਸਿਰ ਦੇ ਬਲ ਥੱਲੇ ਗਿਰ ਗਿਆ ਗਲਤੀ ਨਾਲ ਖੇਲਦੇ ਹੋਏ।
ਛੱਤ ਤੋਂ ਗਿਰਿਆ?
ਹਾਂਜੀ।
ਉਮਰ ਕਿੰਨੀ ਦੱਸਦਾ?
ਹਾਂ, 10 ਤੋਂ 12 ਸਾਲ ਉਮਰ ਹੋਏਗੀ।
ਨਾਮ ਕੀ ਬਤਾਇਆ ਆਪਨੇ?
ਇਮਰਾਨ ਖਾਨ ਨਾਮ ਹੈ ਜਿਹਦਾ। ਬਾਕੀ ਸਾਰੀ ਡਿਟੇਲ ਐਕਚੁਅਲ 'ਚ ਇਹਨਾਂ ਦੇ ਘਰਦਿਆਂ ਨੂੰ ਬੁਲਾਇਆ ਅਸੀਂ, ਕਿਉਂਕਿ ਇਕੱਲੇ ਮਦਰ ਇੱਥੇ ਹੈਗੇ, ਉਹ ਬਹੁਤੇ ਦੱਸਣ ਦੀ ਹਾਲਤ 'ਚ ਨਹੀਂ ਹੈਗੇ। ਹੁਣੇ ਆਇਆ ਬੱਚਾ ਇੱਕ, ਅੰਦਾਜ਼ਨ 10-12 ਸਾਲ ਦਾ ਹੋਏਗਾ, ਇਮਰਾਨ ਖਾਨ ਕਰਕੇ ਨਾਮ ਦੱਸ ਰਿਹਾ ਇਹਦਾ। ਇਕੱਲੇ ਮਦਰ ਹੀ ਨਾਲ ਆਏ, ਬਾਕੀ ਆਂਢੀ ਗੁਆਂਢੀ ਨਾਲ ਆਏ ਆ।
ਕੀ ਦੱਸਿਆ?
ਉਹਨਾਂ ਦੇ ਅਨੁਸਾਰ ਆ ਬੱਚਾ ਛੱਤ 'ਤੇ ਖੇਲ ਰਿਹਾ ਸੀਗਾ ਤੇ ਸਿਰ ਦੇ ਬਲ ਨੀਚੇ ਗਿਰ ਗਿਆ ਗਲਤੀ ਨਾਲ, ਤੇ ਸਾਡੇ ਕੋਲ ਆਇਆ ਤਾਂ ਬਰੋਡ ਡੈਡ ਹੀ ਹੈ। ਬਲੀਡਿੰਗ ਬਹੁਤ ਜ਼ਿਆਦਾ ਹੋ ਚੁੱਕੀ ਸੀ ਪਹਿਲਾਂ ਹੀ।
ਸੱਟ ਕਿੱਥੇ ਲੱਗੀ ਹੈ?
ਸੱਟ ਸਿਰ ਤੇ ਲੱਗੀ ਹੋਈ ਹੈ। ਉਹਨਾਂ ਦੇ ਜਿਨ੍ਹਾਂ ਨੇ ਦੇਖਿਆ, ਉਹਨਾਂ ਦੇ ਅਨੁਸਾਰ ਆ ਸਿਰ ਦੇ ਬਲ ਥੱਲੇ ਗਿਰ ਗਿਆ ਗਲਤੀ ਨਾਲ ਖੇਲਦੇ ਹੋਏ।
ਛੱਤ ਤੋਂ ਗਿਰਿਆ?
ਹਾਂਜੀ।
ਉਮਰ ਕਿੰਨੀ, 10 ਸਾਲ?
ਹਾਂ, 10 ਤੋਂ 12 ਸਾਲ ਉਮਰ ਹੋਏਗੀ।
नाम क्या बताया आपने?
ਇਮਰਾਨ ਖਾਨ ਨਾਮ ਹੈ ਜਿਹਦਾ। ਬਾਕੀ ਸਾਰੀ ਡਿਟੇਲ ਐਕਚੁਅਲ 'ਚ ਇਹਨਾਂ ਦੇ ਘਰਦਿਆਂ ਨੂੰ ਬੁਲਾਇਆ ਅਸੀਂ, ਕਿਉਂਕਿ ਇਕੱਲੇ ਮਦਰ ਇੱਥੇ ਹੈਗੇ, ਉਹ ਬਹੁਤੇ ਦੱਸਣ ਦੀ ਹਾਲਤ 'ਚ ਨਹੀਂ ਹੈਗੇ।